ਦੋਸਤੋ, ਜਿਸ ਤਰ੍ਹਾਂ ਕਿ ਗਰਮੀ ਦਾ ਮੌਸਮ ਸਟਾਰਟ ਹੋ ਚੁੱਕਿਆ ਹੈ, ਗਰਮੀ ਦੇ ਮੌਸਮ ਦੇ ਵਿੱਚ ਹੀਟ ਸਟ੍ਰੋਕ ਦੀਆਂ ਘਟਨਾਵਾਂ ਅਕਸਰ ਦੇਖਣ ਨੂੰ ਮਿਲਦੀਆਂ ਹਨ। ਜਿਸ ਤਰ੍ਹਾਂ ਕਿ ਜਿਹੜੇ ਬੱਚੇ ਸਕੂਲ ਕਾਲਜਾਂ ਦੇ ਵਿੱਚ ਜਾਂਦੇ ਹੈਗੇ ਆ ਜਾਂ ਬਿਲਕੁਲ ਛੋਟੇ ਬੱਚੇ ਹੈਗੇ ਆ, ਉਹਨਾਂ ਦੇ ਵਿੱਚ ਨੱਕ ਦੇ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ, ਨੱਕ ਦੀ ਨਕਸੀਰ ਜਿਹੜੀ ਫੁੱਟਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਸੈਕੰਡਲੀ, ਜਿਹੜੇ ਬਜ਼ੁਰਗ ਹੈਗੇ ਆ, ਉਹਨਾਂ ਨੂੰ ਗਰਮੀ ਦੇ ਕਾਰਨ ਕਰਕੇ ਵੀਕਨੈਸ ਮਹਿਸੂਸ ਹੁੰਦੀ ਹੈ, ਸਿਰ ਦਰਦ ਹੁੰਦਾ ਹੈਗਾ ਔਰ ਬਹੁਤ ਜ਼ਿਆਦਾ ਚੱਕਰ ਆਣੇ ਮਹਿਸੂਸ ਹੁੰਦੇ ਹੈਗੇ ਆ। ਔਰ ਤੀਸਰਾ ਹੈਗਾ, ਜਿਹੜੇ ਮੇਰੇ ਵੀਰ ਭੈਣ ਭਰਾ ਖੇਤਾਂ ਦੇ ਵਿੱਚ ਕੰਮ ਕਰਦੇ ਆ, ਗਰਮੀ 'ਚ ਕੰਮ ਕਰਦੇ ਆ, ਜਿਨ੍ਹਾਂ ਨੂੰ ਲੂ ਦੇ ਵਿੱਚ ਕੰਮ ਕਰਨਾ ਪੈਂਦਾ ਹੈਗਾ, ਉਹਨਾਂ ਦੀ ਜਿਹੜੀ ਐਨਰਜੀ ਹੈਗੀ ਆ ਬਿਲਕੁਲ ਲੋ ਹੋ ਜਾਂਦੀ ਹੈ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਵੀਕਨੈਸ ਮਹਿਸੂਸ ਹੁੰਦੀ ਹੈ। ਔਰ ਬਹੁਤ ਸਾਰੇ ਵੀਰ ਦੋਸਤ ਭਰਾ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਯੂਰਿਨ ਦੇ ਵਿੱਚ ਜਿਹੜਾ ਬਾਥਰੂਮ ਹੈਗਾ ਉਹ ਲੱਗ ਕੇ ਆਣਾ ਸ਼ੁਰੂ ਹੋ ਜਾਂਦਾ ਹੈ, ਬਾਥਰੂਮ ਔਰ ਖੂਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ ਹੈ। ਔਰ ਸੈਕੰਡਲੀ ਜਿਹੜਾ ਹੈਗਾ, ਬਹੁਤ ਸਾਰੇ ਵੀਰ ਭੈਣ ਭਰਾ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਗਰਮੀ ਦੇ ਮੌਸਮ ਦੇ ਵਿੱਚ ਸਕਿਨ ਇਨਫੈਕਸ਼ਨ ਹੋ ਜਾਂਦੀ ਹੈਗੀ ਹੈ, ਮਤਲਬ ਫੋੜੇ, ਫਿੰਸੀਆਂ, ਫੰਗਲ ਇਨਫੈਕਸ਼ਨ, ਦਾਦ, ਖੁਜਲੀ, ਖਾਰਿਸ਼, ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਹੈਗੀਆਂ। ਔਰ ਜਿਹੜੇ ਮੇਰੇ ਦੋਸਤ ਵੀਰ ਭਰਾ ਬਾਹਰ ਕੰਮ ਕਰਦੇ ਹੈਗੇ ਆ, ਜਿਨ੍ਹਾਂ ਦਾ ਕੰਮਕਾਰ ਬਾਹਰ ਦਾ ਹੈਗਾ ਧੁੱਪ ਦੇ ਵਿੱਚ, ਤੇ ਉਹਨਾਂ ਨੂੰ ਗਰਮੀ ਦੇ ਮੌਸਮ ਦੇ ਵਿੱਚ ਸਿਰ ਦਰਦ ਜਾਂ ਚੱਕਰ ਆਉਣਾ, ਇਸ ਤਰ੍ਹਾਂ ਦੀ ਆਮ ਘਟਨਾਵਾਂ ਦੇਖਣ ਨੂੰ ਮਿਲਦੀਆਂ ਹੈਗੀਆਂ। ਔਰ ਬਹੁਤ ਸਾਰੇ ਵੀਰ ਭੈਣ ਭਰਾ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਗਰਮੀ ਦੇ ਮੌਸਮ ਦੇ ਵਿੱਚ ਹੱਥਾਂ ਤੇ ਪੈਰਾਂ ਦੇ ਵਿੱਚੋਂ ਬਹੁਤ ਜ਼ਿਆਦਾ ਜਲਨ ਹੁੰਦੀ ਹੈ, ਮਤਲਬ ਬਹੁਤ ਜ਼ਿਆਦਾ ਸੇਕ ਨਿਕਲਦਾ ਹੈਗਾ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹੀ ਮੈਡੀਸਿਨ ਬਾਰੇ ਦੱਸਣ ਜਾ ਰਿਹਾ ਜੋ ਕਿ ਸ਼ਰਮਾਯੂ ਕੰਪਨੀ ਨੇ ਇੱਕ ਸ਼ਰਬਤ ਦੇ ਰੂਪ ਦੇ ਵਿੱਚ ਤਿਆਰ ਕੀਤੀ ਹੈ, ਜਿਸ ਦਾ ਨਾਮ ਹੈ ਚੰਦਨੋਸੀਰ। ਚੰਦਨੋਸੀਰ ਇੱਕ ਮੈਡੀਕੇਟਡ ਸ਼ਰਬਤ ਹੈਗਾ। ਇਹ ਤੁਸੀਂ ਕਿਸੇ ਵੀ ਆਪਣੇ ਨੇੜੇ ਮੈਡੀਕਲ ਸਟੋਰ, ਆਯੁਰਵੈਦਿਕ ਮੈਡੀਕਲ ਸਟੋਰ ਜਾਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ। ਇਸ ਨੂੰ ਤੁਸੀਂ ਖਾਣਾ ਖਾਣ ਤੋਂ ਘੰਟਾ ਬਾਅਦ 4 ਚਮਚ ਸਵੇਰੇ, 4 ਚਮਚੇ ਸ਼ਾਮ ਨੂੰ, ਅੱਧਾ ਇੱਕ ਗਲਾਸ ਤਾਜ਼ਾ ਪਾਣੀ ਜਾਂ ਠੰਡਾ ਪਾਣੀ ਦੇ ਵਿੱਚ ਮਿਲਾ ਕੇ ਲੈਣਾ ਸ਼ੁਰੂ ਕਰ ਦੋਗੇ, ਤਾਂ ਤੁਹਾਨੂੰ 3-4 ਦੇ ਦਿਨ ਦੇ ਵਿੱਚ ਇਹ ਜਿਹੜੀ ਤੁਹਾਨੂੰ ਪ੍ਰੋਬਲਮਾਂ ਦੱਸੀਆਂ ਹੈਗੀਆਂ, ਜਿਵੇਂ ਕਿ ਕਿਸੇ ਬੱਚੇ ਦੀ ਨਕਸੀਰ ਫੁੱਟਦੀ ਹੈਗੀ ਹੈ, ਗਰਮੀ ਮਹਿਸੂਸ ਹੁੰਦੀ ਹੈ, ਵੀਕਨੈਸ, ਚੱਕਰ ਆਉਂਦੇ ਹੈ, ਸਿਰ ਦਰਦ ਹੁੰਦਾ ਹੈਗਾ, ਜਾਂ ਕੋਈ ਸਕਿਨ ਦੀ ਐਲਰਜੀ ਹੈ, ਜਾਂ ਬਾਥਰੂਮ ਦੇ ਵਿੱਚੋਂ ਜਲਨ ਮਹਿਸੂਸ ਹੁੰਦੀ ਹੈਗੀ ਹੈ, ਇਹ ਸਾਰਿਆਂ ਵਾਸਤੇ ਜਿਹੜੀ ਮੈਡੀਸਿਨ ਹੈਗੀ ਹੈ ਸ਼ਰਬਤ ਚੰਦਨੋਸੀਰ, ਬਹੁਤ ਵਧੀਆ ਰਿਜ਼ਲਟ ਹੈ। ਤੁਸੀਂ ਇਸ ਨੂੰ 2 ਤੋਂ ਲੈ ਕੇ 3 ਮਹੀਨੇ ਰੈਗੂਲਰ ਯੂਜ਼ ਕਰ ਸਕਦੇ ਹੋ। ਇਹ ਜਿਹੜੀ ਮੈਡੀਸਿਨ ਹੈਗੀ ਹੈ, ਤੁਸੀਂ ਕਿਸੇ ਵੀ ਨੇੜੇ ਆਪਣੇ ਆਯੁਰਵੈਦਿਕ ਮੈਡੀਕਲ ਸਟੋਰ ਜਾਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ। ਔਰ ਸ਼ੂਗਰ ਦੇ ਜਿਹੜੇ ਮਰੀਜ਼ ਹੈਗੇ ਆ, ਉਹ ਇਸ ਦਵਾਈ ਨੂੰ ਇਸਤੇਮਾਲ ਨਾ ਕਰਨ, ਕਿਉਂਕਿ ਇਹਦੇ ਵਿੱਚ ਥੋੜਾ ਮਿੱਠਾ ਹੁੰਦਾ ਹੈਗਾ। ਅਗਰ ਤੁਹਾਡੇ ਵੀ ਕਿਸੇ ਵੀ ਵੀਰ, ਭੈਣ, ਭਰਾ ਜਾਂ ਰਿਸ਼ਤੇਦਾਰ ਨੂੰ ਜਾਂ ਕਿਸੇ ਵੀ ਜਾਣਕਾਰ ਨੂੰ ਇਸ ਤਰ੍ਹਾਂ ਦੀ ਕੋਈ ਬੱਚੇ ਨੂੰ ਪ੍ਰੋਬਲਮ ਹੈਗੀ ਆ, ਤਾਂ ਇਹ ਜਿਹੜੀ ਵੀਡੀਓ ਹੈਗੀ ਆ, ਤੁਸੀਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ ਜੀ।